ਬਹੁਤ ਹੀ ਸੈਂਸਿਟਿਵ ਮੁੱਦਾ, ਪਿਛਲੀ ਵਾਰੀ ਤੁਸੀਂ ਚੰਗੀ ਤਰ੍ਹਾਂ ਉਹਨੂੰ ਹਾਈਲਾਈਟ ਕੀਤਾ ਤੇ ਅੱਜ ਉਹਦੀ ਹੋਰ ਡਿਟੇਲਸ ਤੁਹਾਡੇ ਕੋਲ ਲੈ ਕੇ ਆਏ ਹਾਂ। ਉਹਨੂੰ ਸ਼ੁਰੂ ਕੀਤਾ ਤਾਂ ਬੜਾ ਸਾਨੂੰ ਖਾਸ ਤੌਰ ਤੇ ਕਸ਼ਟ ਹੁੰਦਾ ਕਿ ਸਾਡੀ ਜਿਹੜੀ ਲਾਈਫ ਲਾਈਨ ਹੈ ਕੋਆਪਰੇਟਿਵਸ, ਸਾਰਾ ਸਾਰੇ ਜਿੰਨੇ ਕੋਆਪਰੇਟਿਵ ਅਦਾਰੇ ਨੇ, ਕੋਈ ਪੁੱਛਣ ਵਾਲਾ ਨਹੀਂ, ਸਾਰੇ ਡੁੱਬਦੇ ਜਾ ਰਹੇ ਨੇ। ਅਸੀਂ ਤਾਂ ਸਿਰਫ ਮਿਲਕ ਪਲਾਂਟਾਂ ਦੀ ਗੱਲ ਕੀਤੀ ਸੀ, ਹੁਣ ਜਦੋਂ ਸ਼ੂਗਰ ਫੈਡ ਵੱਲ ਦੇਖੀਦਾ ਤਾਂ ਜਿਹੜੀਆਂ ਸ਼ੂਗਰ ਮਿੱਲਾਂ ਨੇ ਉਹ ਵੀ ਜਾ ਰਹੀਆਂ ਨੇ। ਸਾਡੇ ਕੋਆਪਰੇਟਿਵ ਬੈਂਕ ਘਾਟੇ 'ਚ ਨੇ, ਲੈਂਡ ਮਾਰਗੇਜ ਬੈਂਕ ਘਾਟੇ 'ਚ ਨੇ ਤੇ ਸਾਡੇ ਮਾਰਕਫੈਡ ਵੀ ਘਾਟੇ 'ਚ ਹੈ। ਕੋਈ ਕੋਆਪਰੇਟਿਵ ਅਦਾਰਾ ਨਹੀਂ ਜਿਹੜਾ ਅੱਜ ਪ੍ਰੋਫਿਟ 'ਚ ਹੋਵੇ। ਤੋ ਅਸੀਂ ਰਜਿਸਟਰਾਰ ਕੋਆਪਰੇਟਿਵ ਸੁਸਾਇਟੀਜ਼ ਨੂੰ ਮਿਲ ਕੇ ਕਿਹਾ ਸੀ ਵੀ ਤੁਸੀਂ ਕੋਆਪਰੇਟਿਵ ਮੂਵਮੈਂਟ ਦੇ ਕਸਟੋਡੀਅਨ ਹੋ, ਤੁਸੀਂ ਤੁਹਾਡਾ ਕੰਮ ਸਿਰਫ ਸੁਸਾਇਟੀਆਂ ਨੂੰ ਰਜਿਸਟਰ ਕਰਨਾ ਨਹੀਂ ਹੁੰਦਾ, ਤੁਹਾਡਾ ਕੰਮ ਇਹ ਵੀ ਹੁੰਦਾ ਵੀ ਉਹ ਠੀਕ ਤਰ੍ਹਾਂ ਕੰਮ ਚੱਲਦਾ, ਜੇ ਕੋਈ ਗਲਤ ਕਰਦਾ ਉਹਨਾਂ ਨੂੰ ਸਜ਼ਾਵਾਂ ਦਿਓ, ਇਨਕੁਆਇਰੀਆਂ ਕਰੋ। ਉਹਨਾਂ ਨੂੰ ਜਦੋਂ ਅਸੀਂ ਪੁੱਛਿਆ ਵੀ ਤੁਹਾਨੂੰ ਪਤਾ ਤੁਹਾਡੇ ਕੋਆਪਰੇਟਿਵ ਅਦਾਰਿਆਂ ਦਾ ਕੀ ਹਾਲ ਹੈ, ਸਾਨੂੰ ਬਹੁਤ ਅਫਸੋਸ ਹੋਇਆ। ਰਜਿਸਟਰਾਰ ਸਾਹਿਬ ਨੂੰ ਜਾਂ ਤਾਂ ਉਹ ਝੂਠ ਬੋਲਦੇ ਸੀ, ਉਹ ਕਹਿੰਦੇ ਸੀ ਮੈਨੂੰ ਨਹੀਂ ਪਤਾ। ਨਾਲ ਹੀ ਉਹਨਾਂ ਦੀ ਪੂਰੀ ਟੀਮ ਸੀ, ਸਾਰੇ ਐਡੀਸ਼ਨਲ ਰਜਿਸਟਰਾਰ ਬੈਠੇ ਸੀ। ਅਸੀਂ ਦੋ ਘੰਟੇ ਬੈਠ ਕੇ ਇੱਕ ਇੱਕ ਇਸ਼ੂ ਤੇ ਚਰਚਾ ਕੀਤੀ। ਉਹ ਇਸ ਤਰ੍ਹਾਂ ਪੋਜ਼ ਕਰ ਰਹੇ ਸੀ ਜਿਵੇਂ ਉਹਨਾਂ ਨੂੰ ਕੁਝ ਪਤਾ ਹੀ ਨਹੀਂ। ਅਸੀਂ ਉਹਨਾਂ ਨੂੰ ਕਿਹਾ ਵੀ ਜਦ ਤੁਸੀਂ ਹਾਲ ਇਹ ਹੋ ਗਿਆ ਵੀ ਜੇ ਇੱਕ ਘਪਲਾ ਕਿਤੇ ਕੋਈ ਕਰਦਾ ਹੈ, ਤੁਸੀਂ ਉਹਨੂੰ ਹੋਰ ਉਹ ਤੋਂ ਅਗਲੇ ਅਦਾਰੇ ਦੇ ਵਿੱਚ ਲਾ ਦਿੰਦੇ ਹੋ, ਜਾ ਕੇ ਉੱਥੇ ਹੋਰ ਵੱਢਦੇ, ਤੇ ਇਹਨੂੰ ਕੌਣ ਚੈੱਕ ਕਰੂ? ਜੇ ਕੋਆਪਰੇਟਿਵ ਮਰ ਗਈ, ਲਾਈਫ ਲਾਈਨ ਹੈ ਕਿਸਾਨੀ ਦੀ, ਤਾਂ ਇਹਦਾ ਬਹੁਤ ਵੱਡਾ ਨੁਕਸਾਨ ਹੋਏਗਾ। ਜਦੋਂ ਮੈਂ ਮੈਂ ਤੁਹਾਨੂੰ ਪਤਾ ਸਾਰਿਆਂ ਨੂੰ ਸਪਿਨ ਫੈਡ, ਵੀਵਕੋ, ਹਾਊਸ ਫੈਡ ਸਭ ਸਭ ਦਾ ਭੋਗ ਪੈ ਗਿਆ। ਤੇ ਮੈਂ ਜਿੱਦਾਂ ਜ਼ਿਕਰ ਕੀਤਾ ਪਹਿਲਾਂ, ਬਾਕੀ ਦਿਆਂ ਦੀ ਤਿਆਰੀ ਹੈ। ਹਾਲ ਇਹ ਹੈ ਵੀ ਸਾਡੇ ਜੇ ਮੈਂ ਮਿਲਕ ਪਲਾਂਟਾਂ ਦਾ ਮੈਂ ਡਿਟੇਲ ਜ਼ਿਕਰ ਕੀਤੀ ਆ, ਗੁਰਦਾਸਪੁਰ ਪੈਂਹਠ ਕਰੋੜ ਘਾਟੇ 'ਚ ਹੈ, ਬਠਿੰਡਾ ਸਾਢੇ ਪੰਦਰਾਂ ਕਰੋੜ, ਜਲੰਧਰ ਢਾਈ ਕਰੋੜ, ਹੁਸ਼ਿਆਰਪੁਰ ਸੱਤ ਕਰੋੜ, ਸੰਗਰੂਰ ਉਣੰਜਾ ਕਰੋੜ, ਫਾਜ਼ਿਲਕਾ ਗਿਆਰਾਂ ਕਰੋੜ, ਫਰੀਦਕੋਟ ਦਸ ਕਰੋੜ, ਪਟਿਆਲਾ ਸਾਢੇ ਨੌ ਕਰੋੜ, ਬਸੀ ਪਠਾਣਾ ਪੱਚੀ ਕਰੋੜ। ਇਹ ਮਿਲਕ ਪਲਾਂਟ ਘਾਟੇ 'ਚ ਨੇ, ਕਦੋਂ ਉੱਠਣਗੇ? ਇਹ ਐਵੇਂ ਨਹੀਂ ਘਾਟੇ 'ਚ ਗਏ। ਅਸੀਂ ਇਹਦੇ ਜ਼ਿਕਰ ਕੀਤਾ ਵੀ ਵੱਡੇ ਘਪਲੇ ਹੋਏ ਨੇ। ਮਿਲਕ ਫੈਡ ਦਾ ਇਤਿਹਾਸ ਇਹ ਬਣ ਗਿਆ ਵੀ ਜਿੰਨਾ ਜਿਹੜਾ ਅਧਿਕਾਰੀ ਵੱਡਾ, ਜਿੰਨਾ ਵੱਡਾ ਘਪਲਾ ਕਰਦਾ, ਉਹਨੂੰ ਉਹ ਤੋਂ ਵੱਡੇ ਪਲਾਂਟ ਵਿੱਚ ਲਾ, ਜਿੱਦਾਂ ਮੈਂ ਪਹਿਲਾਂ ਕਿਹਾ, ਲਾ ਦਿੱਤਾ ਜਾਂਦਾ।
ਮੈਂ ਪਿਛਲੀ ਵਾਰੀ ਵੀ ਜ਼ਿਕਰ ਕੀਤਾ ਸੀ, ਸਾਡਾ ਕੈਸ਼ ਐਂਡ ਕੈਰੀ the programme ਹੈ ਸਾਰਾ, ਜਿਹੜਾ ਮਿਲਕ ਪਲਾਂਟ ਤੋਂ ਕੋਈ ਮਿਲਕ ਪ੍ਰੋਡਕਟਸ ਜਾਂਦੀਆਂ ਨੇ, ਦੁੱਧ ਜਾਂਦਾ, ਸਪਲਾਈ ਹੁੰਦੀ ਹੈ ਡਿਸਟ੍ਰੀਬਿਊਟਰਸ ਨੂੰ, ਉਹ ਐਡਵਾਂਸ ਪੇਮੈਂਟ ਕਰਦੇ ਨੇ, ਫਿਰ ਅਗਲੇ ਦਿਨ ਉਹਨਾਂ ਨੂੰ ਮਾਲ ਜਾਂਦਾ। ਮਿਲਕ ਪਲਾਂਟ ਮੋਹਾਲੀ ਦੇ ਵਿੱਚ ਕੀ ਹੋਇਆ, ਇੱਥੇ ਦਸ ਬਾਰਾਂ ਦਿਨ ਦਾ ਸਪਲਾਈ ਜਿਹੜੀ ਹੈ ਉਹ ਕਹਿੰਦੇ ਜੀ ਕੰਪਿਊਟਰ ਸਾਹਿਬ ਕਦਮ ਗਾਇਬ ਹੋ ਗਿਆ। ਉਹ ਬਾਰਾਂ ਕਰੋੜ ਰੁਪਈਆ ਕਿੱਥੇ ਗਿਆ ਜਿਹਦਾ ਮਾਲ ਸਪਲਾਈ ਕੀਤਾ ਸੀ? ਉਹਨੂੰ ਲਮਕਾ ਦਿੱਤਾ ਕੋਈ ਜਾਂਚ ਜੂੰਚ ਲਮਕਾ ਕੇ। ਇਹ ਵੀ ਇੱਕ ਟੈਕਨੀਕ ਹੋ ਗਈ ਇੱਥੇ ਕੰਮ ਕਰਨ ਵਾਲਿਆਂ ਦੀ ਵੀ ਇਨਕੁਆਇਰੀਆਂ ਇੰਨੀਆਂ ਲਮਕਾ ਦਿਓ, ਕੋਈ ਨਾ ਕੋਈ ਕੋਰਟ 'ਚ ਚਲਾ ਜੇ, ਫਿਰ ਕਹਿ ਦਾਂਗੇ ਜੀ ਮਾਮਲਾ ਕੋਰਟ 'ਚ ਹੈ, ਫਿਰ ਉਹ ਵੀਹ ਸਾਲ ਕੋਰਟ ਵਿੱਚੋਂ ਨਿਕਲਦਾ ਨਹੀਂ। ਇੱਕ ਨਵਾਂ ਤਰੀਕਾ ਹੋ ਗਿਆ। ਔਰ ਇਸੇ ਤਰ੍ਹਾਂ ਤਰਾਸੀ ਹਜ਼ਾਰ ਟਰੇਆਂ ਗਾਇਬ ਹੋਈਆਂ ਮੋਹਾਲੀ ਮਿਲਕ ਪਲਾਂਟ ਚੋਂ, ਉਹਨਾਂ ਦੀ ਕੀਮਤ ਤਾਂ ਇੱਕ ਕਰੋੜ ਅਠਾਹਠ ਲੱਖ ਰੁਪਈਆ ਲਾਤੀ। ਜਿਹੜੀਆਂ ਟਰੇਆਂ ਗਈਆਂ ਉਹ ਭਰੀਆਂ ਹੋਈਆਂ ਗਈਆਂ ਸੀ ਦੁੱਧ ਦੀਆਂ, ਵਾਪਸ ਆਈਆਂ ਨਹੀਂ। ਉਹ ਦੁੱਧ ਦੀ ਕੀਮਤ ਕੋਈ ਗਿਣਦਾ ਹੀ ਨਹੀਂ। ਪੰਜ ਕਰੋੜ ਦਾ ਦੁੱਧ ਹੈ, ਉਹਦੀ ਕੋਈ ਕੀਮਤ ਨਹੀਂ ਗਿਣਦਾ। ਡੇਢ ਕਰੋੜ ਰੁਪਈਏ ਦਾ ਮਿਲਕ ਪ੍ਰੋਡਕਟਸ ਤੇ ਇੱਥੇ ਦਿੱਲੀ ਚੰਡੀਗੜ੍ਹ ਮਿਲਕ ਪਲਾਂਟ ਦਾ ਉਹ ਗਾਇਬ ਹੈ, ਕੋਈ ਪੁੱਛਣ ਵਾਲਾ ਨਹੀਂ। ਇਵੇਂ ਜਿਵੇਂ ਲੁਧਿਆਣੇ 'ਚ ਇੱਕ ਚੁਹੱਤਰ ਲੱਖ ਰੁਪਈਏ ਦਾ ਵਾਈਟ ਮਿਲਕ ਕਰੀਮ ਜਿਹੜੀ ਹੈ ਉਹ ਗਾਇਬ ਹੈ। ਇੰਨਾ ਕਹਿ ਕੇ ਸਾਰਤਾ ਬਈ ਜੀ ਇਹ ਗਾਂਹ ਤੋਂ ਮੁੰਡਿਆਂ ਨੂੰ ਸਮਝਾ ਦਾਂਗੇ, ਖਿਆਲ ਰੱਖਣਗੇ, ਦਰਜ ਕਰਿਆ ਕਰਨਗੇ। ਦੋ ਦਿਨ ਦੀ ਰੀਡਿੰਗ ਹੀ ਨਹੀਂ ਦਰਜ ਕੀਤੀ ਤੇ ਉਹਨੂੰ ਮੋਹਾਲੀ ਦੇ ਮਿਲਕ ਪਲਾਂਟ ਚਲਾਤਾ ਉੱਥੋਂ ਬਦਲ ਕੇ ਜੇ ਜਿਹਨੇ ਵੇਚਿਆ। ਤੇ ਲੁਧਿਆਣੇ ਦੇ ਮਿਲਕ ਪਲਾਂਟ ਦੇ ਜੀਐਮ ਸਾਹਿਬ ਆਪਣਾ ਹੀ ਹੁਕਮ ਜਾਰੀ ਕਰਕੇ ਜਿਹੜਾ ਪਿੰਡਾਂ 'ਚ ਦੁੱਧ ਕਲੈਕਟ ਹੁੰਦਾ, ਜਿਹੜੇ ਬਟੈਰੋਮੀਟਰ ਨੇ ਉਹਦੇ ਤੇ ਪਿਛਲੀ ਵਾਰੀ ਤੁਹਾਨੂੰ ਦਿਖਾਏ ਸੀ, ਉਹ ਕਹਿੰਦੇ ਜੀ ਇੱਕ ਤੋਂ ਡੇਢ ਪੁਆਇੰਟ ਘੱਟ ਹਿਸਾਬ 'ਚ ਲੈਣਾ। ਜੇ ਇੱਕ ਪੁਆਇੰਟ ਘੱਟ ਹੋ ਜਾਵੇ ਇਹਦਾ ਮਤਲਬ ਅਠੱਤੀ ਰੁਪਏ ਰੇਟ ਹੈ, ਤਿੰਨ ਰੁਪਏ ਅੱਸੀ ਪੈਸੇ ਪਰ ਲੀਟਰ ਕਿਸਾਨ ਦੇ ਉੱਡ ਗਏ। ਲੱਖਾਂ ਲੀਟਰ ਰੋਜ਼ ਦਾ ਦੁੱਧ ਇਕੱਠਾ ਹੁੰਦਾ ਮਿਲਕ ਪਲਾਂਟ ਮੋਹਾਲੀ 'ਚ, ਨਾ ਮਿਲਕ ਪਲਾਂਟ ਲੁਧਿਆਣੇ 'ਚ, ਉਹ ਸਾਰਾ ਕਿੱਥੇ ਗਿਆ? ਤੋ ਉੱਥੇ ਇੱਕ ਕੋਲਡ ਸਟੋਰ ਬਣ ਰਿਹਾ। ਕੋਲਡ ਸਟੋਰ ਵਾਲੇ ਨੂੰ ਜਿਹੜੇ ਟੈਂਡਰ ਦੀਆਂ ਟਰਮਸ ਐਂਡ ਕੰਡੀਸ਼ਨਸ we wallet ਕਰਤੀਆਂ, ਪਾਸ ਕਰਤਾ ਵੀ ਇਹਨੂੰ ਦੋ ਕਰੋੜ ਰੁਪਏ ਐਡਵਾਂਸ ਦੇ ਦਿਓ। ਕੁਛ ਉਹਦਾ ਹਾਲੇ ਉੱਥੇ ਸਮਾਨ ਨਹੀਂ ਆਇਆ, ਕੁਛ ਹੋਇਆ ਨਹੀਂ। ਇੱਕ ਕਰੋੜ ਵੀਹ ਲੱਖ ਰੁਪਈਆ ਉਹਨੂੰ ਪੇਮੈਂਟ ਵੀ ਕਰਤੀ, ਕੋਈ ਕੋਈ ਇਨਕੁਆਇਰੀ ਨਹੀਂ, ਕੋਈ ਪੁੱਛਣ ਵਾਲਾ ਨਹੀਂ। ਔਰ ਸਾਰਾ ਕੁਝ ਮਿਲ ਮਿਲਾ ਕੇ ਡਿਸਟ੍ਰੀਬਿਊਟਰਾਂ ਨਾਲ ਮੈਂ ਜ਼ਿਕਰ ਕੀਤਾ, ਕੱਲੇ ਕੱਲੇ ਮਿਲਕ ਪਲਾਂਟ ਵਿੱਚ ਕਿੰਨੇ ਕਿੰਨੇ ਘਪਲੇ ਹੋਏ ਆ। ਹੁਸ਼ਿਆਰਪੁਰ 'ਚ ਚਾਰ ਕਰੋੜ ਦਾ ਹੈ, ਜਲੰਧਰ 'ਚ ਤੀਹ ਲੱਖ ਰੁਪਏ ਦੀਆਂ ਜਿਹੜੀਆਂ ਮਿਲਕ ਪ੍ਰੋਡਕਟਸ ਉਹ ਉਹ ਗਾਇਬ ਨੇ।
ਗੁਰਦਾਸਪੁਰ
ਗੁਰ ਗੁਰਦਾਸਪੁਰ 'ਚ ਕਿੰਨੀ ਹੈ?
ਉਨੱਤੀ ਲੱਖ।
ਉਨੱਤੀ ਲੱਖ ਗੁਰਦਾਸਪੁਰ 'ਚ ਗਾਇਬ ਹੈ।
ਇੱਕ ਹੋਰ ਇੰਟਰਸਟਿੰਗ ਗੱਲ ਤੁਸੀਂ ਦੇਖੋ, ਸਾਡੇ ਪੰਜ ਮਿਲਕ ਪਲਾਂਟਾਂ ਦੇ ਵਿੱਚ ਪੰਜੀਰੀ ਪਲਾਂਟ ਲੱਗੇ ਹੋਏ ਸੀ। ਉਹ ਦਸ ਸਾਲ ਕੰਮ ਕਰਦੇ ਰਹੇ। ਉਹਦੀ ਵੀਹ ਟਨ ਰੋਜ਼ ਦੀ ਕਪੈਸਿਟੀ ਸੀ ਪੰਜੀਰੀ ਬਣਾਉਣ ਦੀ ਔਰ ਸਫਲਤਾ ਨਾਲ ਕੰਮ ਕਰਦੇ ਰਹੇ, ਪ੍ਰੋਫਿਟ ਜਾਂਦੇ ਸੀ। ਆਲ ਆਫ ਏ ਸਡਨ ਉਹ ਪਲਾਂਟ ਬੰਦ ਕਰਤੇ। ਮੋਹਾਲੀ ਮਿਲਕ ਪਲਾਂਟ ਵਿੱਚ ਦੋ ਹਜ਼ਾਰ ਦਸ ਵਿੱਚ ਮਠਾਈਆਂ ਬਣਨੀਆਂ ਸ਼ੁਰੂ ਹੋਈਆਂ। ਡਿਮਾਂਡ ਇੰਨੀ ਸੀ, ਸਾਡੇ ਕੋਲੋਂ ਸਪਲਾਈ ਨਹੀਂ ਸੀ ਹੁੰਦੀ। ਅੱਠ ਕਰੋੜ ਰੁਪਏ ਦੀ ਮਠਾਈ ਮੋਹਾਲੀ ਮਿਲਕ ਪਲਾਂਟ ਦੀ ਸਾਲ ਦੀ ਜਾਂਦੀ ਸੀ, ਜਿਹਦੇ ਤੋਂ ਦੋ ਢਾਈ ਕਰੋੜ ਰੁਪਇਆ ਪ੍ਰੋਫਿਟ ਹੁੰਦਾ ਸੀ। ਬਿਨਾਂ ਵਜ੍ਹਾ ਹੀ ਉੱਥੇ ਮਿਲਕ ਪਲਾਂਟ ਦੀ ਮਠਾਈ ਬਣਨੋਂ ਸਾਰਾ ਇਨਫਰਾਸਟ੍ਰਕਚਰ ਸਾਰਾ ਬਣ ਗਿਆ, ਬੰਦ ਕਰਤੀ। ਉਹ ਢਾਈ ਕਰੋੜ ਰੁਪਇਆ ਜਿਹੜਾ ਪ੍ਰੋਫਿਟ ਮਿਲਕ ਪਲਾਂਟ ਨੂੰ ਹੁੰਦਾ ਸੀ, ਹੁਣ ਉਹ ਕਿਸੇ ਹੋਰ ਅਫਸਰਾਂ ਦੇ, ਕਿਸੇ ਲੀਡਰਾਂ ਦੇ ਜੇਬਾਂ ਚਲਾ ਗਿਆ। ਪੰਜੀਰੀ ਦਾ ਪੰਜੀਰੀ ਦੇ ਪਲਾਂਟ ਸਾਡੇ ਤਾਂ ਬੰਦ ਕਰਤੇ। ਹੁਣ ਆਂਗਣਵਾੜੀ ਸੈਂਟਰਾਂ ਵਾਸਤੇ ਐਸ ਸਰਕਾਰ ਨੇ ਦੋ ਸੌ ਚਾਲੀ ਕਰੋੜ ਰੁਪਏ ਦੀ ਪੰਜੀਰੀ ਆਂਗਣਵਾੜੀ ਸੈਂਟਰਾਂ ਨੂੰ, ਗਰਭਵਤੀ ਬੀਬੀਆਂ ਨੂੰ ਦੇਣ ਵਾਸਤੇ ਮਾਰਕਫੈਡ ਨੂੰ ਆਰਡਰ ਦਿੱਤਾ, ਜਿਹਦੇ ਕੋਲ ਕੋਈ ਪੰਜੀਰੀ ਬਣਾਉਣ ਦਾ ਸਿਸਟਮ ਹੀ ਨਹੀਂ, ਕੋਈ ਇਨਫਰਾਸਟ੍ਰਕਚਰ ਹੀ ਨਹੀਂ। ਮਾਰਕਫੈਡ ਨੇ ਇੱਕ ਪ੍ਰਾਈਵੇਟ ਪਾਰਟੀ ਨੂੰ ਆਰਡਰ ਦੇ ਦਿੱਤਾ ਦੋ ਸੌ ਚਾਲੀ ਕਰੋੜ ਦੀ, ਜਿਹਦੇ ਚੋਂ ਚਾਲੀ ਕਰੋੜ, ਪੈਂਤੀ ਚਾਲੀ ਕਰੋੜ ਰੁਪਇਆ ਪ੍ਰੋਫਿਟ ਹੋਣਾ ਸੀ। ਜਿਹੜੇ ਸਾਡੇ ਮਿਲਕ ਪਲਾਂਟਾਂ ਵਿੱਚ ਪੰਜ ਪੰਜੀਰੀ ਪਲਾਂਟ ਲੱਗੇ ਨੇ, ਉਹ ਤਾਂ ਖੜੇ ਨੇ। ਮਾਰਕਫੈਡ ਨੂੰ ਆਰਡਰ ਦੇ ਦਿੱਤਾ, ਉਹਨੇ ਪ੍ਰਾਈਵੇਟ ਪਾਰਟੀ ਨੂੰ ਦਿੱਤਾ। ਔਰ ਇੱਕ ਕਮਾਲ ਦੀ ਗੱਲ ਇਹ ਹੈ ਭਈ ਜਿਹੜੀ ਪ੍ਰਾਈਵੇਟ ਪਾਰਟੀ ਪੰਜੀਰੀ ਬਣਾਉਂਦੀ ਹੈ, ਉਹ ਬਣਾਉਂਦੀ ਹੈ ਰਿਫਾਈਨਡ ਆਇਲ ਤੋਂ। ਸਾਡੇ ਮਿਲਕ ਪਲਾਂਟ 'ਚ ਬਣਦਾ ਸੀ ਦੇਸੀ ਘੀ ਤੋਂ, ਔਰ ਦੇਸੀ ਘੀ ਵੀ ਮਿਲਕ ਪਲਾਂਟ ਵੇਰਕਾ ਹਿੰਦੁਸਤਾਨ 'ਚ ਨੰਬਰ ਇੱਕ ਹੈ। ਸਾਡੀ ਅੱਜ ਪ੍ਰੋਬਲਮ ਇਹ ਹੋ ਰਹੀ ਹੈ ਵੀ ਸਾਡੇ ਮਿਲਕ ਫੈਡ ਦੇ ਕੋਲ ਜਿਹੜਾ ਘੀ ਆ, ਉਹ ਵੇਚਣ ਦੀ ਪ੍ਰੋਬਲਮ ਹੈ। ਜੇ ਪੰਜੀਰੀ ਬਣਦੀ ਹੁੰਦੀ, ਸਾਡਾ ਅੱਠ ਸੌ ਟਨ ਘੀ ਦਾ ਲੱਗ ਜਾਣਾ ਸੀ।
ਅੱਠ ਸੌ ਟਨ।
ਅੱਠ ਸੌ ਟਨ, ਅੱਠ ਸੌ ਟਨ ਘੀ ਉਹਦੇ ਵਿੱਚ ਲੱਗ ਜਾਣਾ ਸੀ। ਸਾਡੀ ਘੀ ਦੀ ਪ੍ਰੋਬਲਮ ਹੀ ਕੋਈ ਨਹੀਂ ਸੀ।
ਸੱਤ ਹਜ਼ਾਰ ਟਨ ਦਾ ਆਰਡਰ ਸੀਗਾ, ਸੱਤ ਹਜ਼ਾਰ ਟਨ ਦਾ।
ਸੱਤ ਹਜ਼ਾਰ ਟਨ ਪੰਜੀਰੀ ਦਾ ਆਰਡਰ ਹੈ, ਜਿਹਦੇ ਚੋਂ ਅੱਠ ਸੌ ਟਨ ਘੀ ਲੱਗਣਾ ਸੀ ਰਿਫਾਈਨਡ ਆਇਲ ਦੀ ਬਜਾਏ। ਇੱਕ ਤਾਂ ਉਹਦੀ ਕੁਆਲਿਟੀ ਅੱਛੀ ਹੋਣੀ ਸੀ, ਪਰ ਸਰਕਾਰ ਨੇ ਉਹਨੂੰ ਬੰਦ ਕਰਕੇ ਮਾਰਕਫੈਡ ਨੂੰ ਆਰਡਰ ਦਿੱਤਾ, ਮਾਰਕਫੈਡ ਨੇ ਪ੍ਰਾਈਵੇਟ ਪਾਰਟੀ ਨੂੰ ਆਰਡਰ ਦਿੱਤਾ, ਉੱਥੋਂ ਸਪਲਾਈ ਘਟੀਆ ਕੁਆਲਿਟੀ ਦੀ ਜਿਹੜੀ ਪੰਜੀਰੀ ਆ, ਉਹ ਸਪਲਾਈ ਹੋ ਰਹੀ ਹੈ। ਇਸ ਤਰ੍ਹਾਂ ਸਾਰਾ ਪੱਠਾ। ਮੈਂ ਇੱਕ ਹੋਰ ਜ਼ਿਕਰ ਕਰਾਂ, ਅਸੀਂ ਰਜਿਸਟਰਾਰ ਨੂੰ ਪੁੱਛਿਆ ਵੀ ਸਾਡੇ ਕੋਆਪਰੇਟਿਵ ਸ਼ੂਗਰ ਮਿੱਲਾਂ ਦੇ ਵਿੱਚ ਵੀ ਕੋ ਜਨਰੇਸ਼ਨ ਪਲਾਂਟ ਲੱਗੇ ਨੇ, ਪ੍ਰਾਈਵੇਟ ਦੇ ਵੀ ਲੱਗੇ ਨੇ। ਪ੍ਰਾਈਵੇਟ ਦੇ ਕਿਉਂ ਚੱਲਦੇ ਨੇ, ਸਾਡੇ ਉਹ ਤੋਂ ਵਧੀਆ ਮਸ਼ੀਨਰੀ ਕਿਉਂ ਨਹੀਂ ਚੱਲਦੀ? ਹਜ਼ਾਰਾਂ ਨੌਜਵਾਨਾਂ ਨੂੰ ਉਹਦੇ ਨਾਲ ਰੋਜ਼ਗਾਰ ਮਿਲਣੇ ਸੀ। ਸਾਡੇ ਜਿਹੜੇ ਕੋਆਪਰੇਟਿਵ ਸ਼ੂਗਰ ਮਿੱਲਾਂ ਦੇ ਨੇ, ਉਹ ਬੰਦ ਪਏ ਨੇ, ਕੋ ਜਨਰੇਸ਼ਨ ਪਲਾਂਟ ਪ੍ਰਾਈਵੇਟ ਵਾਲਿਆਂ ਦੇ ਚੱਲਦੇ ਨੇ। ਖੇਡ ਇਹ ਚੱਲ ਰਹੀ ਹੈ ਇੱਕ, ਤੁਸੀਂ ਹੈਰਾਨ ਹੋਵੋਗੇ ਸੁਣ ਕੇ, ਤਜਰਬਾ ਹੋ ਰਿਹਾ।
ਸ਼ਾਹਬਾਦ ਤੇ ਪਾਣੀਪਤ ਦੋ ਚੰਗੀਆਂ ਸ਼ੂਗਰ ਮਿੱਲਾਂ ਹਰਿਆਣੇ ਦੇ ਵਿੱਚ ਤਜਰਬਾ ਹੋ ਰਿਹਾ, ਉਹ ਪ੍ਰਾਈਵੇਟ ਲੀਜ਼ ਤੇ ਦੇ ਰਹੇ ਨੇ। Punjab ਵਿੱਚ ਵੀ ਉਹਨੂੰ ਦੇਖ ਰਹੇ ਨੇ, ਉਹਦੇ ਰਿਜ਼ਲਟਸ ਕੀ ਆਉਂਦੇ ਨੇ। Punjab ਦੀਆਂ ਸ਼ੂਗਰ ਮਿੱਲਾਂ ਵੀ ਇਸੇ ਤਰ੍ਹਾਂ ਪ੍ਰਾਈਵੇਟ ਨੂੰ ਲੀਜ਼ ਤੇ ਦੇਣ ਦੀ ਤਿਆਰੀ ਹੋ ਰਹੀ ਹੈ। ਮਿਲਕ ਫੈਡ ਦਾ ਭੋਗ ਪਾ ਕੇ ਐਨਕਰੇਜ ਕੀਤਾ ਜਾ ਰਿਹਾ ਹੈ ਵੀ ਇੱਥੇ ਅਮਲ ਆ ਜਾਏ, ਉਹ ਆਪਣੇ ਪੈਰ ਜਮਾ ਲੇ। ਅਮਲ ਅੱਗੇ ਵਧ ਰਿਹਾ। ਪਿਛਲੀ ਵਾਰੀ ਜ਼ਿਕਰ ਕੀਤਾ ਸੀ, ਜਿਹੜੀ ਸਾਡੀ ਸਿਟੀ ਸਪਲਾਈ ਹੈ ਉਹ ਪ੍ਰਭਾਵਿਤ ਹੋਣ ਲੱਗ ਗਈ। ਅਮਲ ਦਾ ਸਾਡੇ Punjab ਦੇ ਦੁੱਧ ਨਾਲ ਗੁਜਰਾਤ ਦੇ ਦੁੱਧ ਦੀ ਕੋਈ ਕੁਆਲਿਟੀ ਮੈਚ ਨਹੀਂ ਕਰਦੀ। ਉਹਨੇ ਹੁਣ ਇੱਥੇ ਸੁਸਾਇਟੀਆਂ ਬਣਾਉਣੀਆਂ ਸ਼ੁਰੂ ਕਰਤੀਆਂ। ਅੱਜ ਉਹ ਸਾਨੂੰ ਦੋ ਰੁਪਏ ਵੱਧ ਦਿੰਦਾ ਹੈ। ਜਿੱਦਣ ਯੂਪੀ ਵਾਂਗ ਯੂਪੀ ਸਾਰੇ ਪਲਾਂਟ ਲੈ ਗਿਆ ਉਹ, ਜਿੱਦਣ Punjab ਦੇ ਵੀ ਸਾਰੇ ਪਲਾਂਟ ਉਹ ਲੈ ਗਿਆ, ਫਿਰ ਉਹਦਾ ਕੋਈ ਕੰਪੀਟੀਟਰ ਨਹੀਂ ਹੋਣਾ। ਉਹਦਾ ਰਿਕਾਰਡ ਹੈ ਸਾਡੇ ਨਾਲੋਂ ਕਿਤੇ ਘੱਟ ਹਮੇਸ਼ਾ ਰੇਟ ਦਿੰਦਾ ਰਿਹਾ। ਔਰ ਬਾਕੀ ਇੱਕ ਇਹ ਵੀ ਇੰਟਰਸਟਿੰਗ ਗੱਲ ਹੈ ਵੀ ਸਾਰੀਆਂ ਸਟੇਟਾਂ ਦੀਆਂ ਸਰਕਾਰਾਂ ਇਹਨਾਂ ਦਿਨਾਂ ਵਿੱਚ ਜਦੋਂ ਦੁੱਧ ਦੀ ਕਮੀ ਹੁੰਦੀ ਹੈ, ਚਾਰ ਪੰਜ ਚਾਰ ਪੰਜ ਰੁਪਏ ਲੀਟਰ ਕਿਸਾਨਾਂ ਨੂੰ ਦੁੱਧ ਦੀ ਪ੍ਰੋਡਕਸ਼ਨ ਵਧਾਉਣ ਵਾਸਤੇ ਇਨਕਰੇਜ ਕਰਨ ਲਈ ਸਰਕਾਰਾਂ ਆਪਣੇ ਖਜ਼ਾਨੇ ਚੋਂ ਦਿੰਦੀਆਂ। ਸਾਡੀ ਸਰਕਾਰ ਨੇ ਕਦੇ ਵੀ ਨਹੀਂ ਦਿੱਤਾ, ਕਦੇ ਧੇਲਾ ਵੀ ਨਹੀਂ ਦਿੱਤਾ। ਔਰ ਹੁਣ ਤੱਕ ਹੁਣ ਜਿਹੜਾ ਗਰਮੀ 'ਚ ਰੇਟ ਵਧਣਾ ਚਾਹੀਦਾ ਹੈ ਦੁੱਧ ਦਾ ਰੇਟ ਹਾਲੇ ਤੱਕ ਨਹੀਂ ਗਰਮੀ ਦਾ Punjab ਵਿੱਚ ਤੈਅ ਹੋਇਆ। ਇਸ ਤਰ੍ਹਾਂ ਲੱਗਦਾ ਜਿਵੇਂ ਸਾਰਾ ਸਾਰੇ ਜਿਹੜੇ ਕੋਆਪਰੇਟਿਵ ਅਦਾਰੇ ਨੇ ਨਖਸਮੇ ਹੋ ਗਏ। ਅਸੀਂ ਪੁੱਛਿਆ ਰਜਿਸਟਰਾਰ ਨੂੰ ਬਈ ਤੁਸੀਂ ਕਿਤੇ ਚਲੇ ਜਾਓ, ਸੁਸਾਇਟੀ 'ਚ ਹੱਥ ਪਾ ਲਓ ਉੱਥੇ ਘਪਲਾ, ਬੈਂਕ 'ਚ ਹੱਥ ਪਾ ਲਓ ਉੱਥੇ ਘਪਲਾ, ਤੁਸੀਂ ਮੋਨੀਟਰਿੰਗ ਕੀ ਕਰਦੇ ਹੋ? ਤੁਹਾਡਾ ਇੱਥੇ ਕੰਮ ਕੀ ਹੈ? ਇੰਨੇ ਆਈਏਐਸ ਅਫਸਰ ਇੱਥੇ ਭਰਤੀ ਕੀਤੇ ਨੇ ਜਿਹੜੇ ਕੋਆਪਰੇਟਿਵ 'ਚ ਲੱਗੇ ਆ। ਔਰ ਸਭ ਤੋਂ ਇੰਟਰਸਟਿੰਗ ਪਹਿਲੂ ਇਹ ਵੀ ਹੈ ਵੀ ਸਾਡਾ Punjab ਦਾ ਚੀਫ ਮਿਨਿਸਟਰ, ਉਹਦੇ ਕੋਲ ਮਹਿਕਮਾ ਇਹ, ਢਾਈ ਸਾਲ 'ਚ ਇੱਕ ਵੀ ਮੀਟਿੰਗ ਨਹੀਂ, ਇੱਕ ਮੀਟਿੰਗ ਵੀ ਨਹੀਂ ਏਡੇ ਵੱਡੇ ਮਹਿਕਮੇ ਦੀ ਜਿਹਨੂੰ ਛੇ ਸੱਤ ਆਈਏਐਸ ਅਫਸਰ ਚਲਾਉਂਦੇ ਨੇ, ਵੀ ਉਹਨਾਂ ਨੂੰ ਪੁੱਛ ਲਓ ਵੀ ਕਿੱਥੇ ਖੜਾ, ਕਿਵੇਂ ਚੱਲਦਾ। ਤੋ ਅੱਜ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਏ, ਅਸੀਂ ਉਹਨੂੰ ਕਹੇ ਆ ਰਜਿਸਟਰਾਰ ਨੂੰ ਬਈ ਅਸੀਂ ਇੱਕ ਮਹੀਨਾ ਤੁਹਾਡੀ ਕਾਰਗੁਜ਼ਾਰੀ ਦੇਖਣੀ ਹੈ। ਜੇ ਤੁਸੀਂ ਵਿਜ਼ੀਬਲੀ ਲੋਕਾਂ ਨੂੰ ਨਾ ਦੱਸਿਆ ਵੀ ਕੋਈ ਕਾਰਵਾਈ ਕੀਤੀ ਹੈ, ਤਾਂ ਅਸੀਂ ਇੱਕ ਮਹੀਨੇ ਦੇ ਬਾਅਦ ਇਹ ਤੇ ਅੰਦੋਲਨ ਸ਼ੁਰੂ ਕਰ ਦੇਣਾ। ਫਿਰ ਨਾ ਕਿਉਂ ਕੱਲ ਉਹਨੂੰ ਕਹਿ ਕੇ ਆਏ ਆ। ਸਾਰੀ ਉਹਦੀ ਟੀਮ, ਸਾਰੇ ਐਡੀਸ਼ਨਲ ਰਜਿਸਟਰਾਰ ਸਾਰੇ ਬੈਠੇ ਸੀ। ਦੋ ਘੰਟੇ ਦੀ ਮੀਟਿੰਗ ਦੇ ਬਾਅਦ, ਔਰ ਅਫਸੋਸ ਇਹ ਹੋਇਆ ਬਈ ਜਾਂ ਤਾਂ ਉਹ ਝੂਠ ਬੋਲਦਾ ਸੀ ਜਾਂ ਸੱਚੀ ਮੁੱਚੀ ਉਹਨੂੰ ਨਹੀਂ ਸੀ ਕੁਝ ਕੱਖ ਪਤਾ ਵੀ ਮੇਰੇ ਹੇਠਾਂ ਕੀ ਹੋ ਰਿਹਾ। ਹਰ ਮਹਿਕਮੇ 'ਚ ਗੰਦ ਪਿਆ ਸੀ।
ਲੋਕਾਂ ਨੂੰ ਅਪੀਲ ਕਰ ਦਿਓ ਲੋਕਾਂ ਨੂੰ ਅਪੀਲ ਕਰਦੇ
ਹਾਂ, ਸਾਡੀ ਇੱਕ ਲੋਕਾਂ ਨੂੰ ਅਪੀਲ ਹੈ, Punjab ਦੇ ਲੋਕਾਂ ਦੀ ਇਹ ਲਾਈਫ ਲਾਈਨ ਹੈ। ਆਪੋ ਆਪਣੇ ਅਦਾਰੇ ਤੇ ਧਿਆਨ ਦੇਣਾ ਸ਼ੁਰੂ ਕਰੋ, ਬਾਹਰ ਨਿਕਲੋ। ਹੁਣ ਜਿਹੜੇ ਪ- ਸੁਸਾਇਟੀਆਂ ਦੇ ਸੈਕਟਰੀ ਨੇ ਜਾਂ ਫਿਰ ਉਹਨਾਂ ਦੇ ਲੱਗੇ ਇੰਸਪੈਕਟਰ ਨੇ, ਉਹਨਾਂ ਨੇ ਤੁਹਾਨੂੰ ਨਹੀਂ ਬਚਾਉਣਾ, ਤੁਹਾਡੇ ਅਦਾਰੇ ਨੇ। ਜੇ ਬਾਹਰ ਨਿਕਲੋਗੇ ਤਾਂ ਇਹ ਬਚ ਜਾਣਗੇ, ਨਹੀਂ ਹਿੱਸੇਦਾਰਾਂ ਨੂੰ ਕੋਈ। ਦੇਖੋ, ਇੱਕ ਕਾਨੂੰਨ ਹੈ, ਜੇ ਤੁਸੀਂ ਕੋਆਪਰੇਟਿਵ ਅਦਾਰਾ ਬੰਦ ਕਰਦੇ ਹੋ ਤਾਂ ਜਿਹੜੇ ਉਹਦੇ ਕੋਆਪਰੇਟਿਵ ਦੇ ਸ਼ੇਅਰ ਹੋਲਡਰਸ ਨੇ, ਉਹਨਾਂ ਦੀ ਜਨਰਲ ਬੋਡੀ ਮੀਟਿੰਗ ਬੁਲਾ ਕੇ। ਤਾਂ ਤੁਸੀਂ ਜਗਰਾਉਂ ਬੰਦ ਕੀਤਾ, ਤੁਸੀਂ ਅਹ, ਤਰਨ ਤਾਰਨ ਦਾ ਬ- ਬੰਦ ਕੀਤਾ, ਪੰਜ ਬੁਢਲਾਡਾ, ਪੰਜ ਸ਼ੂਗਰ ਮਿੱਲਾਂ ਦੇ ਬੰਦ ਕੀਤੇ, ਕੋਈ ਜਨਰਲ ਬੋਡੀ ਮੀਟਿੰਗ ਹੋਈ?
ਬੁਢਲਾਡਾ।
ਜਿਹੜੇ ਸ਼ੇਅਰ ਹੋਲਡਰਸ ਨੇ, ਉਹਨਾਂ ਨੂੰ ਪੁੱਛਿਆ? ਸਰਕਾਰ ਸਰਕਾਰ ਨੂੰ ਕੋਈ ਕਾਨੂੰਨੀ ਅਧਿਕਾਰ ਨਹੀਂ ਇਦਾਂ ਆਪਣੇ ਆਪ ਬੰਦ ਕਰਨ ਦਾ ਫੈਸਲਾ ਲੈਣ ਦਾ। ਐਕਟ ਦੇ ਮੁਤਾਬਕ ਜਿਹੜੇ ਸ਼ੇਅਰ ਹੋਲਡਰਸ ਨੇ, ਉਹ ਫੈਸਲਾ ਕਰਨਗੇ। ਜਿਹੜੀਆਂ ਪੰਜ ਛੇ ਮਿੱਲਾਂ ਬੰਦ ਕਰਤੀਆਂ, ਕਿਸੇ ਦੀ ਜਨਰਲ ਬੋਡੀ ਨਹੀਂ, ਕਿਸੇ ਦੇ ਸ਼ੇਅਰ ਹੋਲਡਰਸ ਨੂੰ ਪੁੱਛਿਆ ਤੱਕ ਨਹੀਂ ਗਿਆ। ਸਰਕਾਰ ਨੇ ਆਪਣੇ ਤੌਰ ਤੇ ਬੰਦ ਕਰਤੀਆਂ। ਤਾਂ ਸਾਰਾ ਜਿਹੜਾ ਕੋਆਪਰੇਟਿਵ ਡਿਪਾਰਟਮੈਂਟ ਹੈ, ਇਹਦਾ ਕਰਪਟ ਡਿਪਾਰਟਮੈਂਟ ਹੋ ਗਿਆ।